ਬਹਾਦਰ ਜੱਟ ਤੇ ਸੱਤ ਭੂਤ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸ਼ਨਪੁਰ ਪਿੰਡ ਵਿੱਚ ਇੱਕ ਜੱਟ ਰਹਿੰਦਾ ਸੀ, ਜਿਸ ਦਾ ਨਾਮ ਮੁਰਲੀ ਨਾਥ ਸੀ। ਉਹ ਆਪਣੀ ਇੱਕ ਬੁੱਢੀ ਕਾਕੀ ਨਾਲ ਰਹਿੰਦਾ ਸੀ। ਮੁਰਲੀ ਦਾ ਨਾਮ ਉਂਝ ਤਾਂ ਮੁਰਲੀ ਨਾਥ ਸੀ, ਪਰ ਉਸ ਦੀ ਕਾਕੀ ਉਸ ਨੂੰ ਪਿਆਰ ਨਾਲ ਮੁਰਲੀ ਬੁਲਾਉਂਦੀ ਸੀ, ਇਸ ਲਈ ਉਸ ਦਾ ਨਾਮ ਮੁਰਲੀ ਹੀ ਪੈ ਗਿਆ। ਜਦੋਂ ਮੁਰਲੀ ਪੰਜ ਦਾ ਸਾਲ ਦਾ ਸੀ, ਉਸ ਦੇ ਮਾਤਾ ਪਿਤਾ ਦਾ ਇੱਕ ਹਾਦਸੇ ਵਿੱਚ ਦੇਹਾਂਤ ਹੋ ਗਿਆ। ਪਿੰਡ ਵਾਲਿਆਂ ਨੇ ਕਈ ਦਿਨਾਂ ਤੱਕ ਰਿਸ਼ਤੇਦਾਰਾਂ ਦਾ ਇੰਤਜ਼ਾਰ ਕੀਤਾ, ਪਰ ਕੋਈ ਰਿਸ਼ਤੇਦਾਰ ਮੁਰਲੀ ਨੂੰ ਲੈਣ ਨਾ ਆਇਆ। ਗੁਆਂਢ ਵਿੱਚ ਰਹਿਣ ਵਾਲੀ ਕਾਕੀ ਨੂੰ ਮੁਰਲੀ ਤੇ ਬੜਾ ਤਰਸ ਆਇਆ। ਕਾਕੀ ਦੀ ਵੀ ਕੋਈ ਔਲਾਦ ਨਹੀਂ ਸੀ ਅਤੇ ਜਵਾਨੀ ਵਿੱਚ ਹੀ ਉਸਦੇ ਪਤੀ ਦਾ ਦੇਹਾਂਤ ਹੋ ਗਿਆ ਸੀ। ਕਾਕੀ ਨੇ ਮੁਰਲੀ ਨੂੰ ਆਪਣੇ ਕੋਲ ਰੱਖ ਲਿਆ ਅਤੇ ਉਸ ਨੂੰ ਆਪਣੇ ਪੁੱਤ ਵਾਂਗ ਪਾਲਣ ਲੱਗੀ। ਮੁਰਲੀ ਦੇ ਪਿਤਾ ਦੀ ਥੋੜ੍ਹੀ ਬਹੁਤ ਜ਼ਮੀਨ ਸੀ, ਸੋ ਜਦੋਂ ਤੱਕ ਕਾਕੀ ਦੇ ਹੱਥ ਪੈਰ ਚੱਲਦੇ ਰਹੇ, ਉਹਨਾਂ ਨੇ ਖੇਤਾਂ ਵਿੱਚ ਕੰਮ ਕਰਕੇ ਮੁਰਲੀ ਦਾ ਪਾਲਣ ਪੋਸ਼ਣ ਕੀਤਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਪਿੰਡ ਵਿੱਚ ਕਾਕੀ ਦੇ ਘਰ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਬਰਸਾਤ ਦੇ ਦਿਨਾਂ ਵਿੱਚ ਛੱਤ ਤੋਂ ਪਾਣੀ ਟਪਕਦਾ ਸੀ, ਸੋ ਕਾਕੀ ਨੇ ਹੁਣ ਨਵਾਂ ਘਰ ਬਣਾਉਣ ਦਾ ਸੋਚਿਆ। ਪੈਸਿਆਂ ਦੀ ਸਮੱਸਿਆ ਆਈ ਤਾਂ ਉਹਨਾਂ ਨੇ ਇੱਕ ਖੇਤ ਜ਼ਮੀਂਦਾਰ ਨੂੰ ਵੇਚਣ ਦਾ ਫੈਸਲਾ ਕੀਤਾ। ਜ਼ਮੀਂਦਾਰ ਦੀ ਨਜ਼ਰ ਕਾਫੀ ਦਿਨਾਂ ਤੋਂ ਕਾਕੀ ਅਤੇ ਮੁਰਲੀ ਨਾਥ ਦੇ ਖੇਤਾਂ ਤੇ ਸੀ। ਇੱਕ ਦਿਨ ਕਿਸੇ ਨੇ ਕਾਕੀ ਨੂੰ ਸਲਾਹ ਦਿੱਤੀ, ਕਾਕੀ, ਤੂੰ ਜ਼ਮੀਂਦਾਰ ਤੋਂ ਥੋੜ੍ਹਾ ਕਰਜ਼ਾ ਲੈ ਕੇ ਆਪਣੀ ਝੌਂਪੜੀ ਕਿਉਂ ਨਹੀਂ ਬਣਵਾ ਲੈਂਦੀ? ਕਾਕੀ ਨੂੰ ਵੀ ਇਹ ਗੱਲ ਪਸੰਦ ਆ ਗਈ। ਉਂਝ ਵੀ ਮੁਰਲੀ ਅਤੇ ਕਾਕੀ ਦਾ ਉਸ ਝੌਂਪੜੀ ਵਿੱਚ ਰਹਿਣਾ ਮੁਸ਼ਕਲ ਹੋ ਰਿਹਾ ਸੀ, ਸੋ ਉਹ ਜ਼ਮੀਂਦਾਰ ਕੋਲ ਕਰਜ਼ਾ ਲੈਣ ਪਹੁੰਚੀ। ਜ਼ਮੀਂਦਾਰ ਤਾਂ ਦਿਨ ਇਸ ਦਿਨ ਦਾ ਇੰਤਜ਼ਾਰ ਹੀ ਕਰ ਰਿਹਾ ਸੀ। ਉਸਨੇ ਕਾਕੀ ਨੂੰ ਕਿਹਾ, ਕਰਜ਼ਾ ਤਾਂ ਮੈਂ ਦੇ ਦਿਆਂਗਾ, ਪਰ ਤੈਨੂੰ ਕੁਝ ਮੇਰੇ ਕੋਲ ਗਿਰਵੀ ਰੱਖਣਾ ਪਵੇਗਾ। ਕਾਕੀ ਕੋਲ ਹੋਰ ਕੁਝ ਨਹੀਂ ਸੀ, ਬਸ ਥੋੜ੍ਹੇ ਖੇਤ ਖਲਿਆਣ ਸਨ, ਸੋ ਕਾਕੀ ਨੇ ਇੱਕ ਖੇਤ ਗਿਰਵੀ ਰੱਖ ਦਿੱਤਾ। ਜਮੀਦਾਰ ਬੜਾ ਚਲਾਕ ਇਨਸਾਨ ਸੀ। ਉਸਨੇ ਕਾਕੀ ਦੀ ਜ਼ਮੀਨ ਹੜੱਪਣ ਦਾ ਚੰਗਾ ਮੌਕਾ ਦੇਖਿਆ। ਉਸਨੇ ਕਾਕੀ ਤੋਂ ਕਾਗਜ਼ ਤੇ ਅੰਗੂਠਾ ਲਗਵਾ ਲਿਆ। ਕਾਕੀ ਨੂੰ ਕੀ ਪਤਾ ਸੀ ਕਿ ਉਹ ਤਾਂ ਇੱਕ ਖੇਤ ਗਿਰਵੀ ਰੱਖਣ ਆਈ ਹੈ, ਪਰ ਜ਼ਮੀਂਦਾਰ ਨੇ ਉਸਦੇ ਸਾਰੇ ਖੇਤਾਂ ਨੂੰ ਗਿਰਵੀ ਰਖਵਾ ਲਿਆ। ਜਿਵੇਂ ਹੀ ਉਹ ਆਪਣੇ ਘਰ ਪਹੁੰਚੀ, ਜ਼ਮੀਂਦਾਰ ਉਸਦੇ ਪਿੱਛੇ-ਪਿੱਛੇ ਉਸਦੇ ਘਰ ਪਹੁੰਚ ਗਿਆ ਅਤੇ ਬੋਲਿਆ, ਕਾਕੀ, ਅੱਜ ਤੋਂ ਖੇਤ ਵੱਲ ਨਾ ਚਲੀ ਜਾਵੀਂ, ਸਾਰੇ ਖੇਤ ਹੁਣ ਮੇਰੇ ਹੋ ਗਏ। ਇਹ ਲੈ ਆਪਣੀ ਰਕਮ ਅਤੇ ਆਪਣਾ ਘਰ ਬਣਵਾ ਲੈ। ਕਾਕੀ ਨੇ ਜਦੋਂ ਜ਼ਮੀਂਦਾਰ ਦੇ ਸ਼ਬਦ ਸੁਣੇ ਤਾਂ ਉਸ ਤੇ ਜਿਵੇਂ ਬਿਜਲੀ ਡਿੱਗ ਪਈ ਹੋਵੇ। ਉਹਨਾਂ ਨੇ ਜ਼ਮੀਂਦਾਰ ਨੂੰ ਕਿਹਾ, ਪਰ ਜ਼ਮੀਂਦਾਰ ਸਾਹਿਬ, ਮੈਂ ਤਾਂ ਇੱਕ ਖੇਤ ਹੀ ਗਿਰਵੀ ਰੱਖਿਆ ਹੈ, ਤੁਸੀਂ ਤਾਂ ਮੇਰੇ ਸਾਰੇ ਖੇਤਾਂ 'ਤੇ ਕਬਜ਼ਾ ਕਰ ਲਿਆ। ਤਾਂ ਜ਼ਮੀਂਦਾਰ ਨੇ ਕਿਹਾ, ਜੇ ਤੇਰੇ ਵਿੱਚ ਹਿੰਮਤ ਹੈ ਤਾਂ ਛੁਡਵਾ ਲੈ ਆਪਣੇ ਖੇਤ। ਕਾਕੀ ਰੋਂਦੀ ਕੁਰਲਾਉਂਦੀ ਆਪਣੇ ਘਰ ਆ ਗਈ। ਮੁਰਲੀ ਅਜੇ ਛੋਟਾ ਬੱਚਾ ਸੀ। ਕਾਕੀ ਦੇ ਸਾਹਮਣੇ ਉਸਨੂੰ ਪਾਲਣ ਦੀ ਸਮੱਸਿਆ ਮੂੰਹ ਤੇ ਖੜ੍ਹੀ ਸੀ। ਕਾਕੀ ਨੇ ਸਭ ਤੋਂ ਪਹਿਲਾਂ ਹਿੰਮਤ ਜੁਟਾ ਕੇ ਆਪਣੀ ਟੁੱਟੀ ਝੌਂਪੜੀ ਦੀ ਥਾਂ ਨਵੀਂ ਝੌਂਪੜੀ ਬਣਵਾਈ। ਫਿਰ ਥੋੜ੍ਹੇ ਬਹੁਤ ਬਚੇ ਪੈਸਿਆਂ ਨਾਲ ਉਸਨੇ ਇੱਕ ਮੱਝ ਖਰੀਦੀ ਅਤੇ ਮੁਰਲੀ ਨੂੰ ਉਸਦਾ ਦੁੱਧ ਪਿਲਾ ਕੇ ਪਾਲਣ ਲੱਗੀ। ਖੇਤੀ ਦਾ ਤਾਂ ਕੋਈ ਸਹਾਰਾ ਨਹੀਂ ਸੀ, ਸੋ ਘਰ ਵਿੱਚ ਅਨਾਜ ਆਉਣਾ ਮੁਸ਼ਕਲ ਹੋ ਗਿਆ। ਮੁਰਲੀ ਹੁਣ ਸਤਾਰਾਂ ਸਾਲ ਦਾ ਹੋ ਗਿਆ ਸੀ। ਉਹ ਆਪਣੀ ਕਾਕੀ ਨੂੰ ਦਿਨ ਭਰ ਕੰਮ ਕਰਦੇ ਅਤੇ ਆਪਣੀ ਜਾਨ ਖਪਾਉਂਦੇ ਦੇਖਦਾ। ਇੱਕ ਦਿਨ ਮੁਰਲੀ ਨੇ ਕਾਕੀ ਨੂੰ ਕਿਹਾ, ਕਾਕੀ, ਹੁਣ ਤੁਸੀਂ ਦੂਜਿਆਂ ਦੇ ਘਰਾਂ ਵਿੱਚ ਚੁੱਲ੍ਹਾ ਚੌਂਕਾ ਨਹੀਂ ਕਰੋਗੀ। ਹੁਣ ਮੈਂ ਵੱਡਾ ਹੋ ਗਿਆ ਹਾਂ, ਹੁਣ ਮੈਂ ਕਮਾਵਾਂਗਾ ਤੇ ਤੁਸੀਂ ਬੈਠ ਕੇ ਖਾਣਾ। ਕਾਕੀ ਨੇ ਜਦੋਂ ਮੁਰਲੀ ਦੇ ਸ਼ਬਦ ਸੁਣੇ ਤਾਂ ਉਹਨਾਂ ਨੂੰ ਲੱਗਾ ਜਿਵੇਂ ਉਹਨਾਂ ਦੀ ਤਪੱਸਿਆ ਸਫਲ ਹੋ ਗਈ ਹੋਵੇ। ਹੁਣ ਮੁਰਲੀ ਦੂਜੇ ਕਿਸਾਨਾਂ ਦੇ ਖੇਤਾਂ ਵਿੱਚ ਹਲ ਚਲਾਉਂਦਾ, ਜੀ ਤੋੜ ਮਿਹਨਤ ਕਰਦਾ ਅਤੇ ਸ਼ਾਮ ਨੂੰ ਘਰ ਪਰਤ ਆਉਂਦਾ। ਇੱਧਰ ਕਾਕੀ ਸ਼ਾਮ ਨੂੰ ਮੁਰਲੀ ਦੇ ਘਰ ਆਉਂਦਿਆਂ ਹੀ ਉਸ ਨੂੰ ਕਦੇ ਖੀਰ ਤਾਂ ਕਦੇ ਦਲੀਆ ਬਣਾ ਕੇ ਖਵਾਉਂਦੀ ਸੀ। ਅਨਾਜ ਦਾ ਤਾਂ ਕੋਈ ਸਾਧਨ ਨਹੀਂ ਸੀ, ਬਸ ਇੱਕ ਮੱਝ ਸੀ ਜਿਸ ਨੂੰ ਉਹ ਜੰਗਲ ਵਿੱਚ ਚਰਾ ਕੇ ਲੈ ਆਉਂਦੀ ਅਤੇ ਸ਼ਾਮ ਨੂੰ ਦੁੱਧ ਦੀ ਖੀਰ ਜਾਂ ਦਲੀਆ ਬਣਾ ਕੇ ਮੁਰਲੀ ਨੂੰ ਖਿਲਾ ਦਿੰਦੀ ਅਤੇ ਉਹੀ ਖੁਦ ਵੀ ਖਾ ਲੈਂਦੀ। ਇਸ ਤਰ੍ਹਾਂ ਦੋਵਾਂ ਦੇ ਦਿਨ ਹੁਣ ਚੰਗੇ ਲੰਘ ਰਹੇ ਸਨ। ਮੁਰਲੀ ਘਰ ਪਰਤਦੇ ਸਮੇਂ ਥੋੜ੍ਹੀਆਂ ਜਿਹੀਆਂ ਬਾਲਣ ਲਈ ਲੱਕੜਾਂ ਵੀ ਲੈ ਆਉਂਦਾ ਸੀ। ਇੱਕ ਦਿਨ ਮੁਰਲੀ ਨੇ ਸੋਚਿਆ, ਕਿਉਂ ਨਾ ਮੈਂ ਥੋੜ੍ਹੀਆਂ ਲੱਕੜਾਂ ਹੋਰ ਜ਼ਿਆਦਾ ਲੈ ਕੇ ਜਾਵਾਂ। ਥੋੜ੍ਹੀਆਂ ਘਰ ਵਿੱਚ ਬਾਲਣ ਲਈ ਹੋ ਜਾਣਗੀਆਂ ਅਤੇ ਥੋੜ੍ਹੀਆਂ ਜਿਹੀਆਂ ਲੱਕੜਾਂ ਮੈਂ ਬਾਜ਼ਾਰ ਵਿੱਚ ਵੇਚ ਕੇ ਆ ਜਾਵਾਂਗਾ, ਸੋ ਆਮਦਨ ਦਾ ਇੱਕ ਹੋਰ ਸਾਧਨ ਹੋ ਜਾਵੇਗਾ। ਉਸ ਦਿਨ ਤੋਂ ਬਾਅਦ ਮੁਰਲੀ ਜਦੋਂ ਕਿਸਾਨਾਂ ਦੇ ਖੇਤਾਂ ਵਿੱਚ ਕੰਮ ਕਰਕੇ ਸ਼ਾਮ ਨੂੰ ਘਰ ਪਰਤਦਾ ਤਾਂ ਕੁਝ ਜ਼ਿਆਦਾ ਹੀ ਲੱਕੜਾਂ ਕੱਟ ਕੇ ਲੈ ਆਉਂਦਾ। ਕੁਝ ਬਾਲਣ ਲਈ ਕਾਕੀ ਨੂੰ ਦਿੰਦਾ ਤੇ ਕੁਝ ਬਾਜ਼ਾਰ ਵਿੱਚ ਵੇਚ ਆਉਂਦਾ। ਇਸ ਤਰ੍ਹਾਂ ਉਹਨਾਂ ਦੇ ਦਿਨ ਸੁੱਖ ਸ਼ਾਂਤੀ ਨਾਲ ਬੀਤ ਰਹੇ ਸਨ। ਇੱਕ ਦਿਨ ਮੁਰਲੀ ਜੱਟ ਬਾਜ਼ਾਰ ਵਿੱਚ ਲੱਕੜਾਂ ਵੇਚਣ ਗਿਆ, ਪਰ ਉਸ ਨੂੰ ਕੋਈ ਖਰੀਦਦਾਰ ਨਹੀਂ ਮਿਲਿਆ। ਸ਼ਾਮ ਦਾ ਹਨੇਰਾ ਹੁਣ ਗੂੜ੍ਹਾ ਹੋਣ ਲੱਗਾ ਸੀ, ਸੋ ਮੁਰਲੀ ਨੇ ਹੁਣ ਘਰ ਵੱਲ ਚੱਲਣ ਦੀ ਸੋਚੀ। ਉਦੋਂ ਹੀ ਕੋਈ ਉਸ ਨੂੰ ਖਰੀਦਦਾਰ ਮਿਲਿਆ ਤਾਂ ਮੁਰਲੀ ਨੇ ਸਾਰੀਆਂ ਲੱਕੜਾਂ ਉਸ ਨੂੰ ਵੇਚ ਦਿੱਤੀਆਂ ਅਤੇ ਆਪਣੇ ਘਰ ਵੱਲ ਚੱਲ ਪਿਆ। ਰਸਤੇ ਵਿੱਚ ਇੱਕ ਜੰਗਲ ਪੈਂਦਾ ਸੀ, ਸੋ ਮੁਰਲੀ ਨੇ ਉਹੀ ਰਸਤਾ ਲੈਣ ਦੀ ਸੋਚੀ, ਕਿਉਂਕਿ ਜੰਗਲ ਦਾ ਰਸਤਾ ਥੋੜ੍ਹਾ ਛੋਟਾ ਸੀ ਅਤੇ ਮੁਰਲੀ ਜਲਦੀ ਘਰ ਪਹੁੰਚ ਸਕਦਾ ਸੀ। ਇਸ ਲਈ ਮੁਰਲੀ ਨੇ ਉਹੀ ਰਸਤਾ ਚੁਣਿਆ।
ਤੇਜ਼ ਕਦਮਾਂ ਨਾਲ ਚਲਦੇ-ਚਲਦੇ ਮੁਰਲੀ ਸੋਚਦਾ ਹੋਇਆ ਜਾ ਰਿਹਾ ਸੀ ਕਿ ਅੱਜ ਤਾਂ ਬੜੀ ਦੇਰ ਹੋ ਗਈ, ਕਾਕੀ ਬੈਠੀ ਇੰਤਜ਼ਾਰ ਕਰ ਰਹੀ ਹੋਵੇਗੀ। ਕਾਕੀ ਨੇ ਖਾਣਾ ਵੀ ਨਹੀਂ ਖਾਧਾ ਹੋਵੇਗਾ, ਕਿਉਂਕਿ ਜਦੋਂ ਤੱਕ ਮੈਂ ਨਾ ਖਾਵਾਂ, ਕਾਕੀ ਖਾਣਾ ਹੀ ਨਹੀਂ ਖਾਂਦੀ। ਮੈਂ ਨਾ ਜਾਣੇ ਕਿੰਨੀ ਵਾਰ ਸਮਝਾ ਲਿਆ, ਪਰ ਕਾਕੀ ਹੈ ਕਿ ਮੰਨਦੀ ਨਹੀਂ ਹੈ। ਉਦੋਂ ਹੀ ਉਸਦੇ ਕੰਨਾਂ ਵਿੱਚ ਕਿਸੇ ਕੁੜੀ ਦੀਆਂ ਸਿਸਕੀਆਂ ਦੀ ਆਵਾਜ਼ ਆਈ। ਮੁਰਲੀ ਨੇ ਚੌਂਕ ਕੇ ਇੱਧਰ-ਉੱਧਰ ਦੇਖਿਆ, ਪਰ ਉਸਨੂੰ ਕੋਈ ਨਜ਼ਰ ਨਹੀਂ ਆਇਆ। ਮੁਰਲੀ ਥੋੜ੍ਹਾ ਅੱਗੇ ਵਧਿਆ ਅਤੇ ਪੁੱਛਿਆ, "ਕੌਣ ਹੋ ਤੁਸੀਂ?" ਮੁਰਲੀ ਦੀ ਆਵਾਜ਼ ਸੁਣ ਕੇ ਇੱਕ ਕੁੜੀ ਜੋ ਦਰੱਖਤਾਂ ਦੇ ਹੇਠਾਂ ਬੈਠੀ ਸੀ, ਸੰਗਣ ਲੱਗੀ ਅਤੇ ਡਰ ਦੇ ਮਾਰੇ ਦਰੱਖਤ ਦੇ ਪਿੱਛੇ ਲੁਕ ਗਈ। ਮੁਰਲੀ ਨੇ ਉਸ ਨੂੰ ਕਿਹਾ, "ਡਰੋ ਨਾ, ਸਾਹਮਣੇ ਆਓ ਅਤੇ ਦੱਸੋ, ਤੁਸੀਂ ਇੰਨੀ ਰਾਤ ਨੂੰ ਇਸ ਦਰੱਖਤ ਦੇ ਹੇਠਾਂ ਕੀ ਕਰ ਰਹੇ ਹੋ? ਕੀ ਤੈਨੂੰ ਨਹੀਂ ਪਤਾ ਇਸ ਜੰਗਲ ਵਿੱਚ ਜੰਗਲੀ ਜਾਨਵਰ ਵੀ ਰਹਿੰਦੇ ਹਨ?" ਇਹ ਸੁਣ ਕੇ ਕੁੜੀ ਹੋਰ ਵੀ ਡਰ ਗਈ ਅਤੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਮੁਰਲੀ ਨੂੰ ਉਸ 'ਤੇ ਤਰਸ ਆ ਗਿਆ। ਮੁਰਲੀ ਨੇ ਉਸ ਨੂੰ ਕਿਹਾ, "ਡਰੋ ਨਾ, ਮੈਨੂੰ ਦੱਸੋ ਤੁਸੀਂ ਕੌਣ ਹੋ, ਤੁਹਾਡਾ ਘਰ ਕਿੱਥੇ ਹੈ? ਚਲੋ ਮੈਂ ਤੈਨੂੰ ਛੱਡ ਕੇ ਆਉਂਦਾ ਹਾਂ।" ਕੁੜੀ ਨੇ ਹੱਥ ਜੋੜ ਕੇ ਰੋਂਦੇ ਹੋਏ ਕਿਹਾ, "ਮੇਰਾ ਕੋਈ ਘਰ ਨਹੀਂ ਹੈ। ਕੁਝ ਸਮਾਂ ਪਹਿਲਾਂ ਮੇਰੀ ਮਾਂ ਦਾ ਦੇਹਾਂਤ ਹੋ ਗਿਆ ਸੀ ਤਾਂ ਪਿਤਾ ਨੇ ਦੂਜਾ ਵਿਆਹ ਕਰ ਲਿਆ। ਮਤਰੇਈ ਮਾਂ ਨੇ ਮੈਨੂੰ ਮਾਰ-ਕੁੱਟ ਕੇ ਘਰੋਂ ਕੱਢ ਦਿੱਤਾ ਹੈ।" ਇਹ ਸੁਣ ਕੇ ਮੁਰਲੀ ਬੋਲਿਆ, "ਤਾਂ ਤੇਰੇ ਪਿਤਾ ਨੇ ਕੁਝ ਨਹੀਂ ਕਿਹਾ?" "ਮੇਰੇ ਪਿਤਾ ਵੀ ਹੁਣ ਮਤਰੇਈ ਮਾਂ ਦੇ ਹੀ ਹੋ ਕੇ ਰਹਿ ਗਏ ਹਨ। ਉਹ ਕੋਈ ਵਿਰੋਧ ਨਹੀਂ ਕਰਦੇ, ਭਾਵੇਂ ਮੇਰੀ ਮਾਂ ਮਾਰਦੇ-ਮਾਰਦੇ ਮੇਰੀ ਚਮੜੀ ਕਿਉਂ ਨਾ ਉਤਾਰ ਦੇਵੇ।" ਮੁਰਲੀ ਨੂੰ ਉਸ ਕੁੜੀ 'ਤੇ ਬੜਾ ਤਰਸ ਆਇਆ। ਮੁਰਲੀ ਨੂੰ ਘਰ ਪਹੁੰਚਣ ਦੀ ਵੀ ਜਲਦੀ ਸੀ, ਸੋ ਉਸਨੇ ਸੋਚਿਆ, ਹੁਣ ਮੈਂ ਇਸ ਕੁੜੀ ਦਾ ਕੀ ਕਰਾਂ, ਮੈਨੂੰ ਘਰ ਚੱਲਣਾ ਚਾਹੀਦਾ ਹੈ। ਪਰ ਚਾਰ ਕਦਮ ਜਿਵੇਂ ਹੀ ਉਸਨੇ ਘਰ ਵੱਲ ਵਧਾਏ, ਉਸਦੇ ਮਨ ਨੇ ਉਸਨੂੰ ਝਿੜਕਿਆ ਕਿ ਇਸ ਤਰ੍ਹਾਂ ਕਿਸੇ ਕੁੜੀ ਨੂੰ ਇਕੱਲੇ ਕਿਵੇਂ ਛੱਡ ਕੇ ਜਾ ਸਕਦਾ ਹੈ। ਉਹ ਵਾਪਸ ਆਇਆ ਅਤੇ ਉਸ ਕੁੜੀ ਨੂੰ ਬੋਲਿਆ, "ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੂੰ ਮੇਰੇ ਨਾਲ ਮੇਰੇ ਘਰ ਚੱਲ ਸਕਦੀ ਹੈ। ਮੇਰੇ ਘਰ ਵਿੱਚ ਮੇਰੀ ਬੁੱਢੀ ਕਾਕੀ ਅਤੇ ਮੇਰੇ ਤੋਂ ਇਲਾਵਾ ਕੋਈ ਨਹੀਂ ਰਹਿੰਦਾ ਅਤੇ ਉਂਝ ਵੀ ਇਸ ਜੰਗਲ ਵਿੱਚ ਰਹਿਣਾ ਤੇਰੇ ਲਈ ਠੀਕ ਨਹੀਂ ਹੈ।" ਕੁੜੀ ਨੇ ਮੁਰਲੀ ਵੱਲ ਨਜ਼ਰ ਚੁੱਕ ਕੇ ਦੇਖਿਆ। ਉਸਨੂੰ ਮੁਰਲੀ ਇੱਕ ਭਲਾ ਇਨਸਾਨ ਨਜ਼ਰ ਆ ਰਿਹਾ ਸੀ, ਸੋ ਝਿਜਕਦੇ ਹੋਏ ਉਹ ਮੁਰਲੀ ਨਾਲ ਉਸਦੇ ਘਰ ਵੱਲ ਚੱਲ ਪਈ।
ਮੁਰਲੀ ਜਦੋਂ ਆਪਣੇ ਘਰ ਦੇ ਦਰਵਾਜ਼ੇ 'ਤੇ ਪਹੁੰਚਿਆ ਤਾਂ ਉਸਨੇ ਕਾਕੀ ਨੂੰ ਆਵਾਜ਼ ਲਗਾਈ, "ਕਾਕੀ, ਦਰਵਾਜ਼ਾ ਖੋਲ੍ਹੋ।" ਤਾਂ ਕਾਕੀ ਆਈ, ਦਰਵਾਜ਼ਾ ਖੋਲ੍ਹਿਆ ਅਤੇ ਮੁਰਲੀ ਨੂੰ ਬੋਲੀ, "ਅੱਜ ਤਾਂ ਬੜੀ ਦੇਰ ਕਰ ਦਿੱਤੀ ਬੇਟਾ, ਮੈਂ ਕਦੋਂ ਦੀ ਤੇਰੀ ਰਾਹ ਦੇਖ ਰਹੀ ਹਾਂ।" ਕਾਕੀ ਨੇ ਦਰਵਾਜ਼ਾ ਖੋਲ੍ਹਦਿਆਂ ਮੁਰਲੀ ਨੂੰ ਕਿਹਾ ਤਾਂ ਮੁਰਲੀ ਬੋਲਿਆ, "ਹਾਂ ਕਾਕੀ, ਅੱਜ ਲੱਕੜਾਂ ਜ਼ਰਾ ਦੇਰ ਨਾਲ ਵਿਕੀਆਂ।" ਮੁਰਲੀ ਜਿਵੇਂ ਹੀ ਅੰਦਰ ਆਇਆ, ਕਾਕੀ ਨੇ ਮੁਰਲੀ ਨਾਲ ਇੱਕ ਜਵਾਨ ਕੁੜੀ ਨੂੰ ਦੇਖਿਆ ਅਤੇ ਮੁਰਲੀ ਨੂੰ ਬੋਲੀ, "ਇਹ ਕੌਣ ਹੈ ਮੁਰਲੀ, ਕਿਸ ਨੂੰ ਚੁੱਕ ਲਿਆਇਆ ਹੈ ਤੂੰ?" ਤਾਂ ਮੁਰਲੀ ਨੇ ਦੱਸਿਆ, "ਮਾਂ, ਵਿਚਾਰੀ ਹਾਲਾਤਾਂ ਦੀ ਮਾਰੀ ਹੈ, ਜੰਗਲ ਵਿੱਚ ਬੈਠੀ ਰੋ ਰਹੀ ਸੀ। ਇਸ ਦੀ ਮਤਰੇਈ ਮਾਂ ਨੇ ਇਸ ਨੂੰ ਘਰੋਂ ਕੱਢ ਦਿੱਤਾ ਸੀ। ਮੈਨੂੰ ਇਸ 'ਤੇ ਤਰਸ ਆ ਗਿਆ। ਦੱਸੋ, ਜਵਾਨ ਕੁੜੀ ਨੂੰ ਇੰਜ ਜੰਗਲ ਵਿੱਚ ਨਹੀਂ ਛੱਡ ਸਕਦਾ ਸੀ ਨਾ, ਸੋ ਆਪਣੇ ਨਾਲ ਲੈ ਆਇਆ।" ਕਾਕੀ ਨੇ ਇੱਕ ਨਜ਼ਰ ਕੁੜੀ 'ਤੇ ਪਾਈ ਅਤੇ ਮੁਰਲੀ ਨੂੰ ਬੋਲੀ, "ਸਹੀ ਕੀਤਾ ਬੇਟਾ ਤੂੰ ਜੋ ਇਸ ਨੂੰ ਘਰ ਲੈ ਆਇਆ। ਜੰਗਲ ਵਿੱਚ ਕੋਈ ਜੰਗਲੀ ਜਾਨਵਰ ਇਸ ਨੂੰ ਨੁਕਸਾਨ ਪਹੁੰਚਾ ਸਕਦਾ ਸੀ। ਧੀਏ, ਤੂੰ ਜਦੋਂ ਤੱਕ ਚਾਹੇਂ ਸਾਡੇ ਨਾਲ ਰਹਿ ਸਕਦੀ ਹੈਂ।" ਹੁਣ ਕੁੜੀ ਮੁਰਲੀ ਦੇ ਘਰ ਵਿੱਚ ਰਹਿਣ ਲੱਗੀ। ਉਸਦੇ ਆਉਣ ਨਾਲ ਘਰ ਵਿੱਚ ਜਿਵੇਂ ਚਹਿਲ-ਪਹਿਲ ਹੋ ਗਈ ਸੀ। ਸੁੰਨਾ ਘਰ ਹੁਣ ਖੁਸ਼ੀਆਂ ਨਾਲ ਭਰ ਗਿਆ ਸੀ। ਕਾਕੀ ਨੂੰ ਤਾਂ ਹੁਣ ਬੜਾ ਹੀ ਚੰਗਾ ਲੱਗਦਾ ਸੀ, ਕਿਉਂਕਿ ਕਾਕੀ ਸਾਰਾ ਦਿਨ ਇਕੱਲੀ ਹੀ ਘਰ ਵਿੱਚ ਖਪਦੀ ਰਹਿੰਦੀ ਸੀ। ਹੁਣ ਉਹ ਕੁੜੀ, ਜਿਸਦਾ ਨਾਮ ਸੂਨਾ ਸੀ, ਕਾਕੀ ਨੂੰ ਕਿਸੇ ਕੰਮ ਨੂੰ ਹੱਥ ਨਾ ਲਗਾਉਣ ਦਿੰਦੀ। ਟੁੱਟੀ-ਫੁੱਟੀ ਪੁਰਾਣੀ ਝੌਂਪੜੀ ਨੂੰ ਵੀ ਗੋਹੇ ਮਿੱਟੀ ਨਾਲ ਲਿਪ ਕੇ ਉਸਨੇ ਬੜਾ ਸੁੰਦਰ ਬਣਾ ਦਿੱਤਾ ਸੀ। ਕਾਕੀ ਨੂੰ ਉਸਦੇ ਆਉਣ ਨਾਲ ਬੜਾ ਆਰਾਮ ਹੋ ਗਿਆ ਸੀ। ਦੋਵੇਂ ਮਾਂ ਧੀ ਵਾਂਗ ਮਿਲ ਕੇ ਰਹਿੰਦੀਆਂ ਸਨ। ਇਹ ਦੇਖ ਕੇ ਮੁਰਲੀ ਵੀ ਬੜਾ ਖੁਸ਼ ਰਹਿੰਦਾ ਸੀ। ਹੁਣ ਘਰ ਵਿੱਚ ਇੱਕ ਮੈਂਬਰ ਹੋਰ ਵਧ ਗਿਆ ਸੀ। ਥੋੜ੍ਹਾ ਜਿਹਾ ਖਰਚ ਚਲਾਉਣ ਵਿੱਚ ਮੁਸ਼ਕਲ ਹੋ ਰਹੀ ਸੀ, ਪਰ ਫਿਰ ਵੀ ਤਿੰਨੇ ਬੜੇ ਖੁਸ਼ ਸਨ। ਮੁਰਲੀ ਜਦੋਂ ਥੱਕਿਆ ਹਾਰਿਆ ਸ਼ਾਮ ਨੂੰ ਘਰ ਪਰਤਦਾ ਤਾਂ ਸੁਨਾ ਉਸ ਦਾ ਇੰਤਜ਼ਾਰ ਕਰਦੀ ਮਿਲਦੀ ਅਤੇ ਉਸਦੇ ਹੱਥ ਧੁਆ ਕੇ ਉਸਨੂੰ ਆਪਣੇ ਹੱਥਾਂ ਨਾਲ ਗਰਮਾ-ਗਰਮ ਖਾਣਾ ਪਰੋਸਦੀ। ਦੋਵੇਂ ਮਨ ਹੀ ਮਨ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ, ਪਰ ਇੱਕ ਦੂਜੇ ਨੂੰ ਕਹਿਣ ਦੀ ਹਿੰਮਤ ਦੋਵਾਂ ਵਿੱਚ ਹੀ ਨਹੀਂ ਸੀ। ਇਹ ਗੱਲ ਕਾਕੀ ਤੋਂ ਵੀ ਲੁਕੀ ਨਾ ਰਹਿ ਸਕੀ ਅਤੇ ਇੱਕ ਦਿਨ ਕਾਕੀ ਨੇ ਦੋਵਾਂ ਨੂੰ ਆਪਣੇ ਕੋਲ ਬੁਲਾ ਕੇ ਕਿਹਾ, "ਮੁਰਲੀ, ਸੂਨਾ, ਮੈਂ ਚਾਹੁੰਦੀ ਹਾਂ ਕਿ ਤੁਸੀਂ ਦੋਵੇਂ ਵਿਆਹ ਕਰ ਲਓ।" ਇਹ ਗੱਲ ਸੁਣ ਕੇ ਦੋਵੇਂ ਸ਼ਰਮਾ ਗਏ ਅਤੇ ਕੁਝ ਦਿਨਾਂ ਬਾਅਦ ਕਾਕੀ ਨੇ ਦੋਵਾਂ ਦਾ ਵਿਆਹ ਕਰਵਾ ਦਿੱਤਾ। ਵਿਆਹ ਤੋਂ ਬਾਅਦ ਤਾਂ ਜਿਵੇਂ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਹੀ ਵਸਣ ਲੱਗ ਪਈਆਂ ਸਨ।
ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਫੈਲ ਗਈਆਂ ਸਨ। ਇੱਕ ਦਿਨ ਸੁਨਾ ਨੇ ਕਾਕੀ ਨੂੰ ਪੁੱਛਿਆ, ਕਾਕੀ, ਕੀ ਸਾਡੇ ਕੋਲ ਥੋੜ੍ਹੀ ਜਿਹੀ ਵੀ ਆਪਣੀ ਜ਼ਮੀਨ ਜਾਇਦਾਦ ਨਹੀਂ ਹੈ? ਤਾਂ ਕਾਕੀ ਨੇ ਜ਼ਮੀਂਦਾਰ ਦੀ ਸਾਰੀ ਗੱਲ ਸੁਨਾ ਨੂੰ ਦੱਸ ਦਿੱਤੀ ਕਿ ਕਿਸ ਤਰ੍ਹਾਂ ਜ਼ਮੀਂਦਾਰ ਨੇ ਉਸਦੀ ਸਾਰੀ ਜ਼ਮੀਨ ਤੇ ਦੇ ਕਾਗਜ਼ਾਂ ਤੇ ਉਸ ਤੋਂ ਅੰਗੂਠਾ ਲਗਵਾ ਲਿਆ ਸੀ ਅਤੇ ਧੋਖੇ ਨਾਲ ਉਸਦੀ ਜ਼ਮੀਨ ਨੂੰ ਹੜਪ ਲਿਆ ਸੀ। ਸੁਨਾ ਪੜ੍ਹੀ ਲਿਖੀ ਸਮਝਦਾਰ ਕੁੜੀ ਸੀ। ਸ਼ਾਮ ਨੂੰ ਜਦੋਂ ਮੁਰਲੀ ਘਰ ਆਇਆ ਤਾਂ ਸੁਨਾ ਨੇ ਮੁਰਲੀ ਨੂੰ ਕਿਹਾ, ਤੁਸੀਂ ਜ਼ਮੀਂਦਾਰ ਤੋਂ ਆਪਣੀ ਜ਼ਮੀਨ ਵਾਪਸ ਕਿਉਂ ਨਹੀਂ ਮੰਗਦੇ? ਤਾਂ ਮੁਰਲੀ ਬੋਲਿਆ, ਸੁਨਾ, ਤੈਨੂੰ ਲੱਗਦਾ ਹੈ ਜ਼ਮੀਂਦਾਰ ਸਾਡੀ ਜ਼ਮੀਨ ਵਾਪਸ ਕਰੇਗਾ? ਉਸਨੇ ਧੋਖੇ ਨਾਲ ਅੰਮਾ ਤੋਂ ਅੰਗੂਠਾ ਲਗਵਾ ਲਿਆ ਹੈ। ਸੁਨਾ ਨੇ ਮੁਰਲੀ ਨੂੰ ਸਮਝਾਉਂਦਿਆਂ ਕਿਹਾ, ਤੁਸੀਂ ਕੱਲ੍ਹ ਪੰਚਾਇਤ ਬੁਲਾਓ, ਬਾਕੀ ਸਭ ਮੇਰੇ ਤੇ ਛੱਡ ਦਿਓ। ਅਗਲੇ ਦਿਨ ਮੁਰਲੀ ਨੇ ਪੰਚਾਇਤ ਬੁਲਾਈ ਅਤੇ ਜ਼ਮੀਂਦਾਰ ਨੂੰ ਪੰਚਾਇਤ ਵਿੱਚ ਖੜ੍ਹਾ ਕੀਤਾ। ਪੰਚਾਂ ਦੇ ਸਾਹਮਣੇ ਸਾਰੀ ਗੱਲ ਰੱਖੀ। ਪੰਚਾਂ ਨੇ ਜ਼ਮੀਂਦਾਰ ਨੂੰ ਪੁੱਛਿਆ ਤਾਂ ਜ਼ਮੀਂਦਾਰ ਨੇ ਉਹ ਨਕਲੀ ਕਾਗਜ਼ ਸਭ ਦੇ ਸਾਹਮਣੇ ਰੱਖਦਿਆਂ ਕਿਹਾ, ਦਸ ਸਾਲ ਪਹਿਲਾਂ ਕਾਕੀ ਨੇ ਮੈਨੂੰ ਜ਼ਮੀਨ ਵੇਚੀ ਸੀ, ਸਾਰੀ ਜ਼ਮੀਨ ਮੈਂ ਖਰੀਦੀ ਹੈ, ਇਹ ਦੇਖੋ ਅੰਗੂਠਾ ਲੱਗਿਆ ਹੋਇਆ ਹੈ। ਤਾਂ ਸੁਨਾ ਨੇ ਕਿਹਾ, ਭਰਾਵੋ, ਮੈਂ ਸਭ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਦਸ ਸਾਲ ਪਹਿਲਾਂ ਸਾਡੀ ਜ਼ਮੀਨ ਦਾ ਕੀ ਭਾਅ ਰਿਹਾ ਹੋਵੇਗਾ? ਤਾਂ ਪੰਚ ਬੋਲੇ, ਚਾਰ ਸੋਨੇ ਦੀਆਂ ਮੋਹਰਾਂ ਇੱਕ ਵਿੱਘਾ ਜ਼ਮੀਨ ਦੀਆਂ ਲੱਗਦੀਆਂ ਸਨ ਉਸ ਸਮੇਂ। ਤਾਂ ਸੁਨਾ ਨੇ ਕਿਹਾ, ਅਤੇ ਸੇਠ ਜੀ ਤੋਂ ਪੁੱਛੋ, ਇਹਨਾਂ ਨੇ ਸਾਡੀ ਜ਼ਮੀਨ ਦੀਆਂ ਕਿੰਨੀਆਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਹਨ? ਸਾਡੀ ਤਾਂ ਦਸ ਵਿੱਘੇ ਜ਼ਮੀਨ ਸੀ। ਹੁਣ ਜਮੀਦਾਰ ਬਗਲਾ ਝਾਕਣ ਲੱਗਾ, ਕਿਉਂਕਿ ਜ਼ਮੀਂਦਾਰ ਨੇ ਤਾਂ ਬਸ ਕਾਕੀ ਨੂੰ ਦੋ ਹੀ ਸੋਨੇ ਦੀਆਂ ਮੋਹਰਾਂ ਦਿੱਤੀਆਂ ਸਨ। ਹੁਣ ਸੋਨਾ ਨੇ ਉਸੇ ਗੱਲ ਨੂੰ ਫੜ ਲਿਆ, ਜਦੋਂ ਸਾਡੀ ਦਸ ਵਿੱਘੇ ਜ਼ਮੀਨ ਸੀ ਤਾਂ ਦੋ ਸੋਨੇ ਦੀਆਂ ਮੋਹਰਾਂ ਵਿੱਚ ਪੂਰੀ ਜ਼ਮੀਨ ਦੇ ਕਾਗਜ਼ਾਂ ਤੇ ਅੰਗੂਠਾ ਕਿਵੇਂ ਲਗਵਾਇਆ? ਹੁਣ ਪੰਚਾਂ ਦੇ ਸਾਹਮਣੇ ਜ਼ਮੀਂਦਾਰ ਦੀ ਗਰਦਨ ਹੇਠਾਂ ਹੋ ਗਈ। ਉਸਨੇ ਜ਼ਮੀਨ ਵਾਪਸ ਕਰਨ ਦਾ ਪੰਚਾਂ ਨਾਲ ਵਾਅਦਾ ਕੀਤਾ ਅਤੇ ਆਪਣੀ ਜਾਨ ਛੁਡਾਈ। ਅਗਲੇ ਦਿਨ ਉਸਨੇ ਮੁਰਲੀ ਨੂੰ ਬੁਲਾਇਆ ਅਤੇ ਸੋਚਿਆ, ਕਿਉਂ ਨਾ ਇਸ ਨੂੰ ਮੈਂ ਸ਼ਮਸ਼ਾਨ ਘਾਟ ਵਾਲੀ ਜ਼ਮੀਨ ਦੇ ਦਿਆਂ। ਉਸ ਵਿੱਚ ਉਂਝ ਵੀ ਇੱਕ ਪਿੱਪਲ ਦਾ ਦਰਖਤ ਖੜ੍ਹਾ ਹੈ। ਪਿੱਪਲ ਦੀ ਛਾਂ ਕਾਰਨ ਕਾਫੀ ਸਾਰੀ ਫਸਲ ਵੀ ਨਸ਼ਟ ਹੋ ਜਾਂਦੀ ਹੈ ਅਤੇ ਡਰ ਕਾਰਨ ਕੋਈ ਮਜ਼ਦੂਰ ਵੀ ਉਸ ਵਿੱਚ ਕੰਮ ਕਰਨ ਲਈ ਨਹੀਂ ਜਾਂਦਾ। ਸੋ ਮੈਂ ਇਸੇ ਜ਼ਮੀਨ ਨੂੰ ਮੁਰਲੀ ਨੂੰ ਦੇ ਦਿੰਦਾ ਹਾਂ। ਇਹੀ ਸੋਚ ਕੇ ਉਸਨੇ ਮੁਰਲੀ ਨੂੰ ਬੁਲਾ ਕੇ ਉਹ ਜ਼ਮੀਨ ਮੁਰਲੀ ਨੂੰ ਦੇ ਦਿੱਤੀ। ਮੁਰਲੀ ਜ਼ਮੀਨ ਪਾ ਕੇ ਬੜਾ ਖੁਸ਼ ਹੋਇਆ ਅਤੇ ਸੋਚਦਾ ਹੋਇਆ ਆਪਣੇ ਘਰ ਵੱਲ ਚੱਲ ਪਿਆ ਕਿ ਹੁਣ ਮੈਂ ਆਪਣੇ ਖੇਤਾਂ ਵਿੱਚ ਕੰਮ ਕਰਾਂਗਾ। ਹੁਣ ਤੱਕ ਮੈਂ ਦੂਜਿਆਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਦਾ ਸੀ। ਸਾਡੀ ਖੁਸ਼ਹਾਲ ਜ਼ਿੰਦਗੀ ਹੋਵੇਗੀ। ਇਹੀ ਸੋਚਦਾ ਹੋਇਆ ਮੁਰਲੀ ਆਪਣੇ ਘਰ ਪਹੁੰਚ ਗਿਆ ਅਤੇ ਸੂਨਾ ਦਾ ਧੰਨਵਾਦ ਕੀਤਾ। ਸੂਨਾ, ਅੱਜ ਇਹ ਜ਼ਮੀਨ ਤੇਰੀ ਬਦੌਲਤ ਹੀ ਸਾਨੂੰ ਮਿਲੀ ਹੈ, ਨਹੀਂ ਤਾਂ ਅਸੀਂ ਤਾਂ ਉਮੀਦ ਹੀ ਛੱਡ ਚੁੱਕੇ ਸੀ। ਅਗਲੇ ਦਿਨ ਮੁਰਲੀ ਅਤੇ ਸੂਨਾ ਜ਼ਮੀਨ ਦੇਖਣ ਲਈ ਖੇਤ ਗਏ ਤਾਂ ਕੀ ਦੇਖਦੇ ਹਨ, ਇਹ ਤਾਂ ਸ਼ਮਸ਼ਾਨ ਘਾਟ ਦੀ ਜ਼ਮੀਨ ਹੈ ਅਤੇ ਖੇਤ ਦੇ ਵਿਚਕਾਰ ਇੱਕ ਪਿੱਪਲ ਦਾ ਦਰਖਤ ਖੜ੍ਹਾ ਹੈ ਅਤੇ ਉਸ ਦੀ ਛਾਂ ਇੰਨੀ ਜ਼ਿਆਦਾ ਹੁੰਦੀ ਹੈ ਕਿ ਕਾਫੀ ਸਾਰੀ ਫਸਲ ਤਾਂ ਉਸ ਦੀ ਛਾਂ ਨਾਲ ਹੀ ਨਸ਼ਟ ਹੋ ਜਾਵੇਗੀ। ਸੂਨਾ ਨੇ ਮੁਰਲੀ ਨੂੰ ਕਿਹਾ, ਇਹ ਕਿਹੋ ਜਿਹੀ ਜ਼ਮੀਨ ਦਿੱਤੀ ਹੈ ਜਮੀਦਾਰ ਨੇ ਸਾਨੂੰ? ਜਮੀਦਾਰ ਤੋਂ ਆਪਣੇ ਹੀ ਖੇਤ ਵਾਪਸ ਲੈਣੇ ਚਾਹੀਦੇ ਸਨ। ਉਸਨੇ ਤਾਂ ਕੋਈ ਹੋਰ ਬੇਕਾਰ ਜਿਹੀ ਜ਼ਮੀਨ ਤੁਹਾਨੂੰ ਦੇ ਦਿੱਤੀ ਹੈ। ਮੁਰਲੀ ਨੇ ਸੂਨਾ ਨੂੰ ਸਮਝਾਉਂਦਿਆਂ ਕਿਹਾ, ਸੂਨਾ, ਮੈਂ ਹੱਟਾ-ਕੱਟਾ ਹਾਂ, ਨੌਜਵਾਨ ਵੀ ਹਾਂ। ਮੈਂ ਇਸੇ ਵਿੱਚ ਮਿਹਨਤ ਕਰਕੇ ਇਸੇ ਤੋਂ ਸੋਨਾ ਉਗਾ ਲਵਾਂਗਾ। ਸੂਨਾ ਵੀ ਚੁੱਪ ਹੋ ਗਈ। ਅਗਲੇ ਦਿਨ ਮੁਰਲੀ ਖੇਤ ਗਿਆ ਅਤੇ ਹਲ ਚਲਾਉਣ ਲੱਗਾ। ਉਸ ਪੀਪਲ ਦੇ ਦਰਖਤ ਤੇ ਸੱਤ ਭੂਤ ਰਹਿੰਦੇ ਸਨ। ਉਹਨਾਂ ਨੂੰ ਮੁਰਲੀ ਦਾ ਖੇਤ ਵਿੱਚ ਹਲ ਚਲਾਉਣਾ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਹੁਣ ਤੱਕ ਜੋ ਵੀ ਕਿਸਾਨ ਉਸ ਖੇਤ ਵਿੱਚ ਹਲ ਚਲਾਉਣ ਆਉਂਦਾ, ਭੂਤ ਉਸ ਨੂੰ ਡਰਾ ਕੇ ਭਜਾ ਦਿੰਦੇ ਸਨ। ਇਸ ਲਈ ਉਹ ਖੇਤ ਵੀਰਾਨ ਪਿਆ ਹੋਇਆ ਸੀ। ਪਰ ਮੁਰਲੀ ਠਹਿਰਿਆ ਇੱਕ ਮਸਤ ਜੱਟ, ਉਸ ਨੂੰ ਨਾ ਤਾਂ ਸ਼ਮਸ਼ਾਨ ਘਾਟ ਨਾਲ ਕੋਈ ਫਰਕ ਪੈ ਰਿਹਾ ਸੀ ਅਤੇ ਨਾ ਹੀ ਪੀਪਲ ਦੇ ਦਰਖਤ ਨਾਲ। ਮੁਰਲੀ ਨੇ ਇੰਨੀ ਮਿਹਨਤ ਕੀਤੀ ਕਿ ਇੱਕ ਚੰਗੀ ਖਾਸੀ ਫਸਲ ਤਿਆਰ ਹੋ ਗਈ। ਭੂਤਾਂ ਨੇ ਜਦੋਂ ਇਹ ਦੇਖਿਆ ਤਾਂ ਰਾਤੋਂ ਰਾਤ ਪੂਰੀ ਫਸਲ ਨਸ਼ਟ ਕਰ ਦਿੱਤੀ। ਅਗਲੇ ਦਿਨ ਮੁਰਲੀ ਖੇਤ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਉਸਦੀ ਪੂਰੀ ਫਸਲ ਨਸ਼ਟ ਹੋ ਚੁੱਕੀ ਹੈ। ਮੁਰਲੀ ਆਪਣੇ ਹੱਥ ਵਿੱਚ ਹਮੇਸ਼ਾ ਇੱਕ ਲੋਹੇ ਦਾ ਡੰਡਾ ਰੱਖਦਾ ਸੀ। ਉਸ ਨੂੰ ਬੜਾ ਗੁੱਸਾ ਆਇਆ। ਉਸਨੇ ਸੋਚਿਆ, ਇਸ ਪਿੱਪਲ ਦੇ ਦਰਖਤ ਕਾਰਨ ਮੇਰੀ ਸਾਰੀ ਫਸਲ ਨਸ਼ਟ ਹੋ ਗਈ ਹੈ। ਇਹ ਦੇਖ ਕੇ ਮੁਰਲੀ ਨੂੰ ਬੜਾ ਗੁੱਸਾ ਆਇਆ। ਉਸਨੇ ਲੋਹੇ ਦਾ ਡੰਡਾ ਚੁੱਕ ਕੇ ਦੇ ਦਨਾਦਨ ਉਸ ਪਿੱਪਲ ਦੇ ਦਰਖਤ ਤੇ ਵਰਸਾਉਣਾ ਸ਼ੁਰੂ ਕਰ ਦਿੱਤਾ। ਲੋਹੇ ਦੇ ਡੰਡੇ ਲੱਕ ਤੇ ਪੈਣ ਕਾਰਨ ਭੂਤਾਂ ਦੀ ਹਾਲਤ ਖਰਾਬ ਹੋ ਗਈ। ਉਹਨਾਂ ਨੇ ਸਾਹਮਣੇ ਆ ਕੇ ਹੱਥ ਜੋੜ ਕੇ ਉਸ ਤੋਂ ਮਾਫੀ ਮੰਗੀ ਅਤੇ ਕਿਹਾ, ਤੁਹਾਡਾ ਜਿੰਨਾ ਨੁਕਸਾਨ ਹੋਇਆ ਹੈ ਅਸੀਂ ਉਸ ਦੀ ਭਰਪਾਈ ਕਰ ਦਿਆਂਗੇ, ਬਸ ਤੁਸੀਂ ਸਾਡੀ ਜਾਨ ਬਖਸ਼ ਦਿਓ। ਭੂਤਾਂ ਨੂੰ ਸਾਹਮਣੇ ਦੇਖ ਕੇ ਮੁਰਲੀ ਦੀ ਵੀ ਹਾਲਤ ਮਨ ਹੀ ਮਨ ਖਰਾਬ ਹੋ ਰਹੀ ਸੀ, ਪਰ ਉਸਨੇ ਆਪਣੇ ਡਰ ਨੂੰ ਬਾਹਰ ਨਹੀਂ ਆਉਣ ਦਿੱਤਾ। ਉਸਨੇ ਕੜਕ ਕੇ ਭੂਤਾਂ ਨੂੰ ਕਿਹਾ, ਮੈਂ ਇੱਥੇ ਖੇਤੀ ਕਰਨੀ ਹੈ, ਤੁਸੀਂ ਕਿਤੇ ਹੋਰ ਚਲੇ ਜਾਓ, ਇਹ ਖੇਤ ਹੁਣ ਮੇਰਾ ਹੈ।
ਭੂਤਾਂ ਨੇ ਕਿਹਾ, ਭਾਈ, ਤੁਸੀਂ ਇੱਥੇ ਖੇਤੀ ਨਾ ਕਰੋ। ਤੁਹਾਡੇ ਘਰ ਦਾ ਖਰਚਾ ਜੋ ਵੀ ਰਾਸ਼ਨ ਪਾਣੀ ਹੈ, ਅਸੀਂ ਸਮੇਂ ਸਿਰ ਪਹੁੰਚਾ ਦਿਆ ਕਰਾਂਗੇ। ਮੁਰਲੀ ਨੇ ਕਿਹਾ, ਠੀਕ ਹੈ, ਤਾਂ ਜਾਓ, ਮੇਰੇ ਘਰ ਦਾ ਰਾਸ਼ਨ ਖਤਮ ਹੋ ਰਿਹਾ ਹੈ, ਸਾਰਾ ਰਾਸ਼ਨ ਮੇਰੇ ਘਰ ਵਿੱਚ ਰੱਖ ਕੇ ਆਓ। ਵਿਚਾਰੇ ਭੂਤ ਆਪਣਾ ਲੱਕ ਸਹਿਲਾਉਂਦੇ ਹੋਏ ਮੁਰਲੀ ਦੇ ਘਰ ਰਾਸ਼ਨ ਲੈ ਕੇ ਪਹੁੰਚੇ। ਇਸ ਤਰ੍ਹਾਂ ਭੂਤਾਂ ਨੂੰ ਘਰ ਵਿੱਚ ਦੇਖ ਕੇ ਸੁਨਾ ਅਤੇ ਕਾਕੀ ਡਰ ਦੇ ਮਾਰੇ ਚੀਕਣ ਲੱਗੀਆਂ, ਤਾਂ ਮੁਰਲੀ ਨੇ ਉਹਨਾਂ ਨੂੰ ਚੁੱਪ ਕਰਾਉਂਦਿਆਂ ਸਾਰੀ ਗੱਲ ਦੱਸੀ। ਹੁਣ ਸੁਨਾ, ਕਾਕੀ ਅਤੇ ਮੁਰਲੀ ਬੜੇ ਖੁਸ਼ ਸਨ। ਬੜੇ ਸੁੱਖ ਸ਼ਾਂਤੀ ਨਾਲ ਉਹਨਾਂ ਦੀ ਜ਼ਿੰਦਗੀ ਬੀਤ ਰਹੀ ਸੀ। ਹੁਣ ਭੂਤ ਭੁੱਖੇ ਪਿਆਸੇ ਵਿਚਾਰੇ ਹਰ ਮਹੀਨੇ ਮੁਰਲੀ ਦੇ ਘਰ ਸਮੇਂ ਸਿਰ ਰਾਸ਼ਨ ਪਹੁੰਚਾਉਣ ਲੱਗੇ। ਇੱਕ ਦਿਨ ਉਹਨਾਂ ਭੂਤਾਂ ਦਾ ਗੁਰੂ ਆਪਣੇ ਸਾਥੀਆਂ ਨੂੰ ਮਿਲਣ ਲਈ ਪਿੱਪਲ ਦੇ ਦਰਖਤ ਤੇ ਆਇਆ ਤਾਂ ਉਸਨੇ ਦੇਖਿਆ ਉਸਦੇ ਸਾਰੇ ਸਾਥੀਆਂ ਦੀ ਹਾਲਤ ਬੜੀ ਖਰਾਬ ਹੋ ਰਹੀ ਹੈ। ਭੂਤ ਬੜੇ ਦੁਬਲੇ ਪਤਲੇ ਹੋ ਗਏ ਹਨ। ਤਾਂ ਉਸਨੇ ਭੂਤਾਂ ਤੋਂ ਇਸ ਦਾ ਕਾਰਨ ਪੁੱਛਿਆ। ਭੂਤਾਂ ਨੇ ਆਪਣੇ ਗੁਰੂ ਨੂੰ ਸਾਰੀ ਕਹਾਣੀ ਦੱਸ ਦਿੱਤੀ। ਭੂਤਾਂ ਦੇ ਗੁਰੂ ਨੇ ਆਪਣੇ ਸਾਥੀਆਂ ਨੂੰ ਝਿੜਕਦਿਆਂ ਕਿਹਾ, ਤੁਸੀਂ ਭੂਤ ਹੋ ਤੇ ਅਸੀਂ ਇਨਸਾਨਾਂ ਨੂੰ ਆਪਣਾ ਗੁਲਾਮ ਬਣਾਉਂਦੇ ਹਾਂ। ਲਾਹਨਤ ਹੈ ਤੁਹਾਡੇ ਤੇ, ਤੁਸੀਂ ਖੁਦ ਇਨਸਾਨ ਦੀ ਗੁਲਾਮੀ ਕਰ ਰਹੇ ਹੋ। ਕੌਣ ਹੈ ਉਹ, ਮੈਨੂੰ ਦੱਸੋ, ਮੈਂ ਨਿਪਟਦਾ ਹਾਂ ਉਸ ਨਾਲ। ਭੂਤਾਂ ਨੇ ਆਪਣੇ ਗੁਰੂ ਨੂੰ ਕਿਹਾ, ਗੁਰੂ ਜੀ, ਉਹ ਇੱਕ ਮਸਤ ਜੱਟ ਹੈ। ਉਸਦੇ ਕੋਲ ਲੋਹੇ ਦਾ ਡੰਡਾ ਹੈ ਅਤੇ ਡੰਡਾ ਬੜਾ ਜ਼ੋਰ ਦੀ ਵੱਜਦਾ ਹੈ ਤੇ ਉਹ ਬੜਾ ਹੱਟਾ-ਕੱਟਾ ਹੈ। ਇੱਕ ਡੰਡਾ ਪੈਂਦਿਆਂ ਹੀ ਲੱਕ ਟੁੱਟ ਜਾਂਦਾ ਹੈ। ਤਾਂ ਭੂਤਾਂ ਦੇ ਗੁਰੂ ਨੇ ਕਿਹਾ, ਮੈਂ ਚੰਗੇ ਚੰਗਿਆਂ ਦੀ ਆਕੜ ਕੱਢੀ ਹੈ, ਉਸ ਨੂੰ ਵੀ ਮੈਂ ਹੀ ਸਬਕ ਸਿਖਾਵਾਂਗਾ। ਬਸ ਤੁਸੀਂ ਉਸਦੇ ਘਰ ਦਾ ਪਤਾ ਮੈਨੂੰ ਦੇ ਦਿਓ। ਭੂਤਾਂ ਨੇ ਦੂਰੋਂ ਹੀ ਮੁਰਲੀ ਜੱਟ ਦਾ ਘਰ ਆਪਣੇ ਗੁਰੂ ਨੂੰ ਦਿਖਾ ਦਿੱਤਾ। ਘਰ ਦੇ ਕੋਲ ਜਾਣ ਦੀ ਭੂਤਾਂ ਦੀ ਹਿੰਮਤ ਨਹੀਂ ਹੋ ਰਹੀ ਸੀ, ਸੋ ਦੂਰੋਂ ਹੀ ਘਰ ਦਿਖਾ ਕੇ ਵਾਪਸ ਮੁੜ ਗਏ। ਮੁਰਲੀ ਨੇ ਭੂਤਾਂ ਦੁਆਰਾ ਦਿੱਤੇ ਗਏ ਧਨ ਨਾਲ ਵਧੀਆ ਘਰ ਬਣਾ ਲਿਆ ਸੀ, ਪਰ ਉਸਦੇ ਘਰ ਵਿੱਚ ਇੱਕ ਸਮੱਸਿਆ ਸੀ। ਕਿਤੋਂ ਇੱਕ ਬਿੱਲੀ ਆ ਕੇ ਪੂਰਾ ਦੁੱਧ ਪੀ ਜਾਂਦੀ ਸੀ। ਕਾਕੀ ਇਸ ਗੱਲ ਤੋਂ ਬੜੀ ਨਾਰਾਜ਼ ਹੁੰਦੀ ਸੀ। ਉਹਨਾਂ ਨੇ ਮੁਰਲੀ ਨੂੰ ਕਿਹਾ, ਤੂੰ ਉਸ ਬਿੱਲੀ ਨੂੰ ਕਿਸੇ ਤਰ੍ਹਾਂ ਫੜ ਲੈ, ਰੋਜ਼ ਮੈਨੂੰ ਪਰੇਸ਼ਾਨ ਕਰਦੀ ਹੈ, ਰੋਜ਼ ਦੁੱਧ ਦੀ ਮਲਾਈ ਖਾ ਜਾਂਦੀ ਹੈ। ਹੁਣ ਮੁਰਲੀ ਵੀ ਪਰੇਸ਼ਾਨ ਹੋ ਚੁੱਕਾ ਸੀ ਰੋਜ਼ ਦੀ ਇਸ ਗੱਲ ਤੋਂ। ਉਹ ਰਾਤ ਨੂੰ ਘਰ ਦੇ ਸਾਰੇ ਦਰਵਾਜ਼ੇ ਬੰਦ ਕਰਕੇ ਸੌਂਦਾ, ਫਿਰ ਵੀ ਬਿੱਲੀ ਪਤਾ ਨਹੀਂ ਕਿੱਥੋਂ ਆ ਕੇ ਸਾਰਾ ਦੁੱਧ ਪੀ ਜਾਂਦੀ। ਹੁਣ ਮੁਰਲੀ ਨੇ ਘਰ ਵਿੱਚ ਇਹ ਪਤਾ ਕੀਤਾ ਕਿ ਬਿੱਲੀ ਆਉਂਦੀ ਕਿੱਥੋਂ ਹੈ, ਤਾਂ ਉਸ ਨੂੰ ਪਤਾ ਚੱਲਿਆ ਕਿ ਇੱਕ ਨਾਲੀ ਦੇ ਰਸਤੇ ਬਿੱਲੀ ਆ ਕੇ ਦੁੱਧ ਪੀ ਜਾਂਦੀ ਹੈ। ਹੁਣ ਮੁਰਲੀ ਨੇ ਉਸ ਬਿੱਲੀ ਨੂੰ ਫੜਨ ਦੀ ਯੋਜਨਾ ਬਣਾਈ। ਉਸ ਨਾਲੀ ਦੇ ਮੂੰਹ ਤੇ ਰੱਸੀ ਦਾ ਫੰਦਾ ਲਗਾ ਕੇ ਲਟਕਾ ਦਿੱਤਾ ਅਤੇ ਲੋਹੇ ਦਾ ਡੰਡਾ ਲੈ ਕੇ ਨਾਲੀ ਤੇ ਕੁਝ ਦੂਰ ਹਟ ਕੇ ਬੈਠ ਗਿਆ ਕਿ ਅੱਜ ਬਿੱਲੀ ਜਿਵੇਂ ਹੀ ਆਵੇਗੀ, ਇਸ ਫੰਦੇ ਵਿੱਚ ਫਸ ਜਾਵੇਗੀ ਅਤੇ ਫਿਰ ਇਸ ਲੋਹੇ ਦੇ ਡੰਡੇ ਨਾਲ ਉਸਦੀ ਕੁੱਟਮਾਰ ਕਰਾਂਗਾ। ਉਧਰ ਭੂਤਾਂ ਦਾ ਗੁਰੂ ਵੀ ਘਰ ਵਿੱਚ ਵੜਨ ਦਾ ਰਸਤਾ ਲੱਭ ਰਿਹਾ ਸੀ। ਉਦੋਂ ਹੀ ਉਸਨੂੰ ਉਹ ਨਾਲੀ ਦਿਖਾਈ ਦਿੱਤੀ, ਜਿੱਥੇ ਮੁਰਲੀ ਜੱਟ ਨੇ ਫੰਦਾ ਲਗਾ ਰੱਖਿਆ ਸੀ। ਭੂਤਾਂ ਦੇ ਗੁਰੂ ਨੇ ਅੰਦਰ ਜਾਣ ਲਈ ਜਿਵੇਂ ਹੀ ਗਰਦਨ ਨਾਲੀ ਦੇ ਅੰਦਰ ਵਾੜੀ, ਮੁਰਲੀ ਨੇ ਉਵੇਂ ਹੀ ਰੱਸੀ ਖਿੱਚ ਕੇ ਫੰਦਾ ਕੱਸ ਦਿੱਤਾ। ਭੂਤਾਂ ਦੇ ਗੁਰੂ ਦੇ ਗਲ ਵਿੱਚ ਫੰਦਾ ਕੱਸਿਆ ਅਤੇ ਮੁਰਲੀ ਨੇ ਉਸ ਨੂੰ ਅੰਦਰ ਖਿੱਚ ਲਿਆ ਅਤੇ ਲੋਹੇ ਦੇ ਡੰਡੇ ਨਾਲ ਦੇ ਦਨਾਦਨ ਉਸ ਦੀ ਕੁੱਟਮਾਰ ਕਰ ਦਿੱਤੀ। ਭੂਤਾਂ ਦਾ ਗੁਰੂ ਹਾਏ ਮਰ ਗਿਆ, ਹਾਏ ਮਰ ਗਿਆ ਚੀਕਦਾ ਰਿਹਾ। ਹੁਣ ਸਭ ਨੇ ਦੇਖਿਆ, ਇਹ ਬਿੱਲੀ ਨਹੀਂ, ਇਹ ਤਾਂ ਕੋਈ ਭੂਤ ਹੈ। ਮੁਰਲੀ ਨੇ ਉਸ ਤੋਂ ਪੁੱਛਿਆ, ਕੌਣ ਹੋ ਤੁਸੀਂ ਅਤੇ ਇੱਥੇ ਕਿਉਂ ਆਏ ਹੋ? ਭੂਤਾਂ ਦੇ ਗੁਰੂ ਦੀ ਜੱਟ ਦੇ ਹੱਥੋਂ ਡੰਡੇ ਖਾ ਕੇ ਹਾਲਤ ਖਰਾਬ ਹੋ ਗਈ ਸੀ। ਉਸਨੇ ਡਰਦਿਆਂ ਹੋਇਆਂ ਗੱਲ ਨੂੰ ਸੰਭਾਲਦਿਆਂ ਕਿਹਾ, ਹਜ਼ੂਰ, ਮੈਂ ਭੂਤਾਂ ਦਾ ਗੁਰੂ ਹਾਂ। ਮੈਂ ਤਾਂ ਬਸ ਇਹ ਪੁੱਛਣ ਆਇਆ ਹਾਂ ਕਿ ਜਿੰਨਾ ਰਾਸ਼ਨ ਅਸੀਂ ਤੁਹਾਨੂੰ ਦਿੰਦੇ ਹਾਂ, ਉਸ ਵਿੱਚ ਗੁਜ਼ਾਰਾ ਚੰਗੀ ਤਰ੍ਹਾਂ ਤਾਂ ਹੋ ਜਾਂਦਾ ਹੈ ਨਾ, ਜਾਂ ਫਿਰ ਥੋੜ੍ਹੀ ਜਿਹੀ ਰਾਸ਼ਨ ਦੀ ਮਾਤਰਾ ਹੋਰ ਵਧਾਈਏ? ਇਹ ਸੁਣ ਕੇ ਮੁਰਲੀ ਬੋਲਿਆ, ਹਾਂ ਠੀਕ ਹੈ, ਥੋੜ੍ਹੀ ਮਾਤਰਾ ਹੋਰ ਵਧਾ ਦਿਓ। ਇੰਨਾ ਕਹਿ ਕੇ ਮੁਰਲੀ ਨੇ ਭੂਤ ਦੇ ਗਲ ਵਿੱਚੋਂ ਫੰਦਾ ਕੱਢ ਲਿਆ। ਭੂਤ ਆਪਣੀ ਜਾਨ ਬਚਾ ਕੇ ਸਿਰ ਤੇ ਪੈਰ ਹੱਥ ਰੱਖ ਕੇ ਉੱਥੋਂ ਭੱਜਿਆ ਅਤੇ ਆਪਣੇ ਸਾਥੀਆਂ ਕੋਲ ਜਾ ਕੇ ਹੀ ਸਾਹ ਲਿਆ ਅਤੇ ਆਪਣੇ ਸਾਥੀਆਂ ਤੇ ਗੁੱਸਾ ਹੁੰਦਿਆਂ ਬੋਲਿਆ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਮੋਟੀ ਬੁੱਧੀ ਦਾ ਜੱਟ ਮੱਝ ਦਾ ਦੁੱਧ ਪੀ ਕੇ ਹੱਟਾ ਕੱਟਾ ਹੋਇਆ ਹੈ? ਮੇਰੇ ਲੱਕ ਦੀ ਉਸਨੇ ਬੈਂਡ ਵਜਾ ਦਿੱਤੀ। ਕਿਸੇ ਤਰ੍ਹਾਂ ਰਾਸ਼ਨ ਦੁੱਗਣਾ ਕਰਨ ਦੀ ਗੱਲ ਕਹਿ ਕੇ ਆਪਣੀ ਜਾਨ ਬਚਾ ਕੇ ਉੱਥੋਂ ਆਇਆ ਹਾਂ। ਇਹ ਸੁਣ ਕੇ ਸਾਰੇ ਭੂਤਾਂ ਨੇ ਉਸ ਤੋਂ ਪੁੱਛਿਆ, ਤੁਸੀਂ ਕੀ ਕਹਿ ਕੇ ਆਏ ਹੋ ਉੱਥੇ? ਤਾਂ ਭੂਤਾਂ ਦੇ ਗੁਰੂ ਨੇ ਸਾਰੀ ਗੱਲ ਆਪਣੇ ਸਾਥੀਆਂ ਨੂੰ ਦੱਸੀ। ਹੁਣ ਤਾਂ ਉਹਨਾਂ ਦੇ ਸਾਥੀਆਂ ਨੂੰ ਬੜਾ ਗੁੱਸਾ ਆਇਆ ਆਪਣੇ ਗੁਰੂ ਤੇ। ਉਹਨਾਂ ਨੇ ਕਿਹਾ, ਸਾਡਾ ਤਾਂ ਓਨੇ ਰਾਸ਼ਨ ਵਿੱਚ ਹੀ ਲੱਕ ਟੁੱਟ ਰਿਹਾ ਸੀ, ਹੁਣ ਤੁਸੀਂ ਸਾਡੀ ਸਮੱਸਿਆ ਹੋਰ ਵਧਾ ਦਿੱਤੀ। ਹੁਣ ਸਾਨੂੰ ਦੁੱਗਣਾ ਰਾਸ਼ਨ ਉਸਦੇ ਘਰ ਪਹੁੰਚਾਉਣਾ ਪਵੇਗਾ। ਇਹ ਕਹਿ ਕੇ ਸਾਰੇ ਭੂਤ ਆਪਣੇ ਗੁਰੂ ਨੂੰ ਮਾਰਨ ਲਈ ਦੌੜੇ। ਗੁਰੂ ਸਿਰ ਤੇ ਪੈਰ ਰੱਖ ਕੇ ਇੰਜ ਭੱਜਿਆ ਕਿ ਫਿਰ ਕਦੇ ਮੁੜ ਕੇ ਨਹੀਂ ਆਇਆ। ਹੁਣ ਸਾਰੇ ਭੂਤਾਂ ਨੂੰ ਦੁੱਗਣਾ ਰਾਸ਼ਨ ਮੁਰਲੀ ਦੇ ਘਰ ਪਹੁੰਚਾਉਣਾ ਪੈਂਦਾ ਸੀ। ਇਸ ਤਰ੍ਹਾਂ ਮੁਰਲੀ, ਸੂਨਾ ਅਤੇ ਕਾਕੀ ਦੀ ਜ਼ਿੰਦਗੀ ਬੜੇ ਸੁੱਖ ਸ਼ਾਂਤੀ ਨਾਲ ਬੀਤਣ ਲੱਗੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਬਹਾਦਰੀ ਅਤੇ ਨਿਡਰਤਾ ਨਾਲ ਵੱਡੀਆਂ-ਵੱਡੀਆਂ ਮੁਸ਼ਕਲਾਂ 'ਤੇ ਵੀ ਕਾਬੂ ਪਾਇਆ ਜਾ ਸਕਦਾ ਹੈ। ਮਿਹਨਤ ਕਦੇ ਵੀ ਅਜ਼ਾਈ ਨਹੀਂ ਜਾਂਦੀ। ਮਿਹਨਤ ਅਤੇ ਲਗਨ ਨਾਲ ਬੰਜਰ ਜਾਂ ਭੂਤਾਂ ਵਾਲੀ ਜ਼ਮੀਨ ਨੂੰ ਵੀ ਉਪਜਾਊ ਬਣਾਇਆ ਜਾ ਸਕਦਾ ਹੈ। ਤੇ ਤਾਕਤ ਹਮੇਸ਼ਾ ਸਰੀਰਕ ਨਹੀਂ ਹੁੰਦੀ, ਸਗੋਂ ਸਿਆਣਪ ਅਤੇ ਗਿਆਨ ਸਭ ਤੋਂ ਵੱਡੇ ਹਥਿਆਰ ਹੁੰਦੇ ਹਨ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਗਿਆਨਵਰਧਕ ਚਰਚਾ ਤੁਹਾਡੇ ਜੀਵਨ ਵਿੱਚ ਜ਼ਰੂਰ ਕੰਮ ਆਵੇਗੀ। ਤਾਂ ਚਲੋ ਆਪਣੀ ਕੀਮਤੀ ਰਾਏ, ਟਿੱਪਣੀ ਸਾਨੂੰ ਜ਼ਰੂਰ ਭੇਜੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ ਇੱਕ ਹੋਰ ਪ੍ਰੇਰਨਾਦਾਇਕ ਪ੍ਰਸੰਗ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।